ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਦਰਸ਼ਨ ਕਰਾ ਰਹੇ ਹਾਂ ਅੱਜ ਪੌਂਟਾ ਸਾਹਿਬ ਦੇ। ਤੇ ਪਹਿਲਾਂ ਇਸ ਦਾ ਨਾਮ ਸੀ ਪਾਂਵਟਾ। ਪਾਂਵ ਦਾ ਮਤਲਬ ਸੀਗਾ ਪੈਰ, ਟਾ ਦਾ ਮਤਲਬ ਸੀਗਾ ਟਿਕਾਉਣਾ। ਤੇ ਹੌਲੀ ਹੌਲੀ ਇਸ ਸਥਾਨ ਦਾ ਜਿਹੜਾ ਨਾਮ ਆ ਫਿਰ ਪੌਂਟਾ ਸਾਹਿਬ ਰੱਖਿਆ ਗਿਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ। ਹਾਂਜੀ, ਇਹ ਆ ਆਪਣਾ ਮੇਨ ਦਰਬਾਰ ਸਾਹਿਬ ਤੇ ਹੁਣ ਆਪਾਂ ਤੁਹਾਡੇ ਦਰਬਾਰ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ। ਚਲੋ ਫਿਰ ਆਪਾਂ ਕਰਦੇ ਹਾਂ ਦਰਸ਼ਨ, ਅੰਦਰ ਚੱਲਦੇ ਹਾਂ ਹੁਣ ਆਪਾਂ।
ਨਾਨਕ ਆਪਸ ਕੋ ਆਪੇ ਪਹੁੰਚਾ।
ਆਪ ਰਚਿਓ ਪਰਪੰਚ ਆਕਾਰ, ਤੈ ਗੁਣ ਮੈਂ ਕੀਨੋ ਵਿਸਥਾਰ।
ਪਾਪ ਪੁੰਨ ਤੈ ਪਈ ਕਹਾਵਤ, ਕੋ ਨਰਕ ਕੋ ਸੁਰਗ ਪਛਾਵਤ।
ਕਾਲ ਜਾਲ ਮਾਇਆ ਜੰਜਾਲ, ਹਉਮੈ ਮੋਹ
ਜੈ ਅਵਿਕਲ ਭਗਤ ਤੈ ਆਪ, ਸਾਧ ਸੰਤ ਪ੍ਰਤਾਪ। ਆਪੇ ਬਹੁਤਰ ਕਰੇ ਅਨੰਤ ਜੋਤ, ਆਪੇ ਰਸਬੋ ਕਰ ਨਿਰਜੋਤ।
ਜਿਸ ਭਾਵੈ ਤਿਸ ਆਪਣਾ ਲਾਵੈ, ਜਿਸ ਭਾਵੈ ਤਿਸ ਲਾਵੈ।
ਤਿਸ ਕੇ ਬੇਸੁਮਾਰ ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਉਧਾਰ।
ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਤਰਨ ਕਾ ਇਹ ਸੁਆਓ।
ਆਠ ਪਹਿਰ ਪ੍ਰਭ ਪੇਖੋ ਨੇਰਾ, ਮਿਟਿਆ ਗਿਆਨ ਬਿਨਸੇ ਅੰਧੇਰਾ।
ਸੁਣ ਉਪਦੇਸ਼ ਹਿਰਦੇ ਬਸਾਵੋ, ਮਨ ਇੱਛੇ ਨਾਨਕ ਫਲ ਪਾਵੋ।
ਹਲਤ ਪਲਤ ਦੁਇ ਲਿਓ ਸਵਾਰ, ਰਾਮ ਨਾਮ ਅੰਤਰ ਉਧਾਰ।
ਪੂਰੇ ਗੁਰ ਕੀ ਪੂਰੀ ਲਿਖਿਆ, ਜਿਸ ਮਨ ਵਸੇ ਤਿਸ ਸਾਚ ਪਰੇਖਿਆ।
ਮੰਤਰ ਨਾਮ ਜਪੋ ਲਿਵ ਲਾਏ,
ਦਰਗਹਿ ਕੀ ਹੈ ਖੇਪ ਤੁਮਾਰੀ।
ਏਕਾ ਟੇਕ ਰਖੋ ਮਨ ਮਾਹੇ, ਨਾਨਕ ਬਹੁਰ ਨਾ ਆਵੇ ਜਾਏ।
ਤਿਸੈ ਗੁਰ ਕਹਾ ਕੋ ਜਾਏ, ਉਤਰੇ ਰਾਖਨਹਾਰ ਜਾਏ।
ਨਿਰਭਉ ਜਪੇ ਸਗਲ ਪੌ।
ਹਾਂਜੀ, ਹੁਣ ਆਪਾਂ ਤੁਹਾਡੇ ਦਰਸ਼ਨ ਕਰਵਾ ਰਹੇ ਹਾਂ ਕਵੀ ਦਰਬਾਰ ਦੇ। ਤੇ ਇਹ ਜਿਹੜਾ ਦਰਬਾਰ ਸਾਹਿਬ ਆ, ਇਹ ਜਮਨਾ ਨਦੀ ਹੈ ਜਿਹੜੀ, ਉਹਦੇ ਮਤਲਬ ਇਹਦੇ ਪਿੱਛੇ ਦੀ ਜਮਨਾ ਨਦੀ ਹੈ ਜਿਹੜੀ ਉਹ ਲੰਘਦੀ ਆ। ਤੇ ਜਦੋਂ ਇੱਥੇ ਦਰਬਾਰ ਸਜਾਇਆ ਕਰਦੇ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਤਾਂ ਜਮਨਾ ਨਦੀ ਹੈ ਜਿਹੜੀ ਤਾਂ ਉਹ ਬਹੁਤ ਜ਼ਿਆਦਾ ਸ਼ੋਰ ਕਰਦੀ ਹੁੰਦੀ ਸੀ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤੇ ਸੀ ਉਸਨੂੰ ਵੀ ਇੱਥੋਂ ਦੀ ਜਿਹੜੀ ਤੂੰ ਆ ਸ਼ਾਂਤ ਹੋ ਕੇ ਲੰਘੇਂਗੀ। ਤੇ ਹੁਣ ਜਿਹੜੀ ਉਹ ਜਮਨਾ ਨਦੀ ਆ ਉਹ ਉੱਥੋਂ ਦੀ ਕਦੇ ਵੀ ਸ਼ੋਰ ਨਹੀਂ ਕਰਦੀ, ਬਹੁਤ ਸ਼ਾਂਤ ਹੋ ਕੇ ਲੰਘਦੀ ਆ। ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਦੀ ਇੱਥੋਂ ਦੀ ਦਿਸ ਰਹੀ ਹੈ ਜਮਨਾ ਨਦੀ। ਇਹ ਸ਼ੀਸ਼ਿਆਂ ਦੇ ਵਿੱਚ ਦੀ ਆਪਾਂ ਨੂੰ ਸਾਰੀ ਜਿਹੜੀ ਜਮਨਾ ਨਦੀ ਆ ਉਹ ਦਿਖਾਈ ਦਿੰਦੀ ਆ।
ਦੇਖ ਸਕਦੇ ਹੋ, ਇਹ ਸਾਰੀ ਥੋੜ੍ਹੀ ਚੱਲ ਰਹੀ ਆ, ਨੀਅਰ ਅਬਾਊਟ ਸਾਰੀ ਸੁੱਕੀ ਪਈ ਹੈ ਵੈਸੇ ਤਾਂ। ਤੇ ਇਹ ਕਵੀ ਦਰਬਾਰ ਦੇ ਵਿੱਚ ਜੋਤ ਜਗ ਰਹੀ ਆ, ਦਰਸ਼ਨ ਕਰੋ ਜੋਤ ਦੇ। ਵਾਹਿਗੁਰੂ। ਇਹ ਜਿਹੜੀਆਂ ਪੌੜੀਆਂ ਨੇ, ਰਸਤਾ ਜਾ ਰਿਹਾ ਗੋਬਿੰਦ ਘਾਟ ਨੂੰ। ਤੇ ਇਹ ਹੈ ਜਮਨਾ ਨਦੀ। ਇੱਥੇ ਲੋਕ ਇਸ਼ਨਾਨ ਕਰਨ ਲਈ ਵੀ ਆਉਂਦੇ ਨੇ, ਦਰਸ਼ਨ ਕਰ ਸਕਦੇ ਹੋ ਤੁਸੀਂ।
ਅਵਨ ਅਬੂ
ਐਵਨਪ੍ਰੀਤ ਕਹਿੰਦਾ ਮੈਂ ਇਸ਼ਨਾਨ ਕਰਨਾ, ਤੇ ਹੁਣ ਐਵਨਪ੍ਰੀਤ ਉਤਰ ਚੁੱਕਿਆ ਇਸ਼ਨਾਨ ਕਰਨ ਲਈ।
ਸ਼ੁਰੂ ਪਰਾਂ ਹੋ ਜਾ, ਪਿੱਛੇ ਨੂੰ ਹੋ ਜਾ ਮੁੰਡੇ, ਇਹਨੇ ਗਿਰਨਾ।
ਹਰੀ ਨਾਣਾ।
ਐਵਨ ਨੂੰ ਦੇਖ ਦੇਖ ਕੇ ਹੁਣ ਹੈਰੀ ਕਹਿੰਦਾ ਮੈਂ ਵੀ ਇਸ਼ਨਾਨ ਕਰਨਾ, ਤੇ ਨਾਲ ਨਾਲ ਅਸ਼ਨੂਰ ਕਹਿੰਦੀ ਮੈਂ ਨੇ ਵੀ ਇਸ਼ਨਾਨ ਕਰਨਾ।
ਮੈਂ ਵੀ ਜਾਵਾਂ ਮੰਮਾ।
ਧੋ ਲਾ ਮੂੰਹ ਦੁਬਾਰਾ ਸਮਾਰ ਕੇ ਧੋ।
ਪਾਪਾ ਨੂੰ ਬੁਲਾ ਲਓ, ਪਾਪਾ ਨੂੰ ਵੀਡੀਓ ਕਾਲ ਕਰਿਓ ਮੰਮਾ।
ਤੇ ਹੁਣ ਆਪਣਾ ਇੱਥੇ ਵੀਡੀਓ ਜਿਹੜੀ ਹੋ ਰਹੀ ਹੈ, ਕਰ ਰਹੇ ਹਾਂ ਆਪਾਂ ਵੀਡੀਓ ਦਾ ਐਂਡ।
ਇਹਨੇ ਵਿੱਚ ਜਾਣਾ ਬਸ, ਜਾਣ ਦੋ, ਕੋਈ ਲੋੜ ਨਹੀਂ ਇਹਨੂੰ ਹਟਾਉਣ ਦੀ। ਗਿਆ ਸੀ।
ਤੇ ਫਿਰ ਤੋਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਰੀ ਜਾ।
ਤੰਦਰੁਸਤ ਰਹੋ, ਸਵਸਥ ਰਹੋ।
ਮੰਮਾ, ਮੈਂ ਦੇ ਤਾਰ ਰਹਾ ਹੂੰ।
ਟੀ-ਸ਼ਰਟ ਕੱਢ ਦੇ ਇਹਦੀ ਗਗਨ।